ਇਹ ਸੇਵਾ ਸੱਚੇ ਪਾਤਸ਼ਾਹ ਨੇ ਤਰਸ ਕਰਕੇ ਜਿਹੜੀ ਬਖਸ਼ੀ ਹੈ, ਇਹ ਧੰਨ ਧੰਨ ਸ੍ਰੀ Guru Granth Sahib ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਵਾਸਤੇ ਕੀਤੀ ਜਾ ਰਹੀ ਹੈ। ਤਕਰੀਬਨ 4-5 ਦਿਨ ਹੋ ਗਏ ਸਾਨੂੰ ਇਹ ਸਾਰੀ ਤਿਆਰੀ ਕਰਦੇ ਤੇ ਸੇਵਾ ਕਰਦੇ। ਗੁਰੂ ਕਿਰਪਾ ਕਰੇ, ਉਹ ਤਰਸ ਕਰਨ ਤੇ ਅੱਜ ਰਾਤ ਤੱਕ ਇਹਦੀ ਜਿਹੜੀ ਹੈ ਸਮਾਪਤੀ ਹੈ। ਇਹ ਜਿਹੜੀ ਸੇਵਾ ਹੈ ਤਕਰੀਬਨ 2016-17 ਤੋਂ ਆਰੰਭਤਾ ਕੀਤੀ ਸੀ ਤੇ ਪਹਿਲੇ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੀ ਸੇਵਾ ਫੁੱਲਾਂ ਦੀ ਸ਼ੁਰੂ ਕੀਤੀ ਸੀ ਤਕਰੀਬਨ 2009-10 ਦੇ ਵਿੱਚ, ਤੇ ਹੁਣ ਸਮਾਂ ਹੋ ਗਿਆ ਜੀ, ਤੇ ਜਿੰਨੀ ਦੇਰ ਮਹਾਰਾਜ ਕਰਾਈ ਜਾ ਕਰੀ ਜਾਵਾਂਗੇ ਜੀ।
ਤੇ ਦੂਸਰਾ ਜੀ, ਇਹ ਫੁੱਲ ਕਿੱਥੋਂ ਕਿੱਥੋਂ ਮੰਗਾਏ ਜਾਂਦੇ ਨੇ ਤੇ ਇਹਨਾਂ ਦਾ ਜਿਹੜਾ ਟਾਈਮ ਪੀਰੀਅਡ ਕਿੰਨੇ ਦੇਰ ਤੱਕ ਰਹਿੰਦਾ ਜੀ?
ਇਹ ਫੁੱਲ ਜਿਹੜੇ ਹੈਗੇ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੇ ਜੀ। ਇਹਦੇ ਵਿੱਚ ਇੰਡੀਅਨ ਫਲਾਵਰਸ ਵੀ ਹੈ ਤੇ ਬਾਹਰ ਦੇ ਵੀ ਹੈਗੇ, ਜਿਹਦੇ 'ਚ ਅਫਰੀਕਨ ਸਫਾਰੀ ਹੈ, ਹਾਲੈਂਡ ਦੇ ਹੈ, ਮਲੇਸ਼ੀਅਨ ਫਲਾਵਰਸ ਹੈ, ਇੰਡੋਨੇਸ਼ੀਅਨ ਹੈ। ਇੰਡੀਅਨ ਫਲਾਵਰਸ ਵਿੱਚ ਜਿਸ ਤਰ੍ਹਾਂ ਕੈਲਕਟਾ ਦਾ ਗੇਂਦਾ ਹੈਗਾ, ਔਰਕਿਡਸ ਆਏ ਹੈ ਬੈਂਗਲੌਰ ਤੋਂ, ਐਂਥੋਰੀਅਮਸ ਆਏ ਹੈ। ਤੇ ਇਹ ਸਾਰਾ ਜਿਹੜੀ ਪ੍ਰੋਕਿਉਰਮੈਂਟ ਹੈਗੀ ਹੈ ਦਿੱਲੀ, ਬੈਂਗਲੌਰ, ਕੈਲਕਟਾ ਤੋਂ ਕੀਤੀ ਜਾਂਦੀ ਹੈਗੀ ਹੈ। ਉੱਥੇ ਮੰਡੀਆਂ ਲੱਗਦੀਆਂ ਹੈਗੀਆਂ, ਉੱਥੋਂ ਫਿਰ ਟਰੱਕਾਂ ਦੇ ਵਿੱਚ ਜਿਹੜੇ ਫੁੱਲ ਡੈਲੀਕੇਟ ਹੁੰਦੇ ਆ ਜਾਂ ਜਿਨ੍ਹਾਂ ਦੀ ਥੋੜ੍ਹੀ ਲਾਈਫ ਸਪੈਨ ਘੱਟ ਹੁੰਦਾ, ਉਹਨਾਂ ਨੂੰ ਏਸੀ ਟਰੱਕ ਦੇ ਵਿੱਚ ਲਿਆਇਆ ਜਾਂਦਾ ਹੈਗਾ, ਏਅਰ ਕੰਡੀਸ਼ਨ ਟਰੱਕਸ ਦੇ ਵਿੱਚ, ਤਾਂ ਕਿ ਉਹਨਾਂ ਦੀ ਜਿਹੜੀ ਫਰੈਸ਼ਨੈਸ ਹੈਗੀ ਉਹ ਕਾਇਮ ਰਹਿ ਸਕੇ, ਤਾਂ ਕਿ ਜਦੋਂ ਅਸੀਂ ਮਹਾਰਾਜ ਦੇ ਚਰਨਾਂ 'ਚ ਅਰਪਣ ਕਰੀਏ ਤਾਂ ਬਿਲਕੁਲ ਫਰੈਸ਼ ਰਹਿਣ। ਇੱਥੇ ਵੀ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੂਰਾ ਸਹਿਯੋਗ ਦੇ ਕੇ ਏਅਰ ਕੰਡੀਸ਼ਨ ਹਾਲ ਦਿੱਤੇ ਜਾਂਦੇ ਨੇ, ਤਾਂ ਕਿ ਉਹਨਾਂ ਦੀ ਜਿਹੜੀ ਤਿਆਰੀ ਹੈ ਉਹ ਵੀ ਉੱਥੇ ਹੁੰਦੀ ਰਹੇ। ਤੇ ਇਹਨਾਂ ਦਾ ਜਿਹੜਾ ਲਾਈਫ ਸਪੈਨ ਹੈਗਾ, ਇਹ ਮਤਲਬ ਕਈ ਫਲਾਵਰਸ ਤੇ 5-5, 6-6 ਦਿਨ, 7-7 ਦਿਨ ਵੀ ਕੱਟ ਜਾਂਦੇ ਹੈਗੇ ਆ, ਤੇ ਕਈਆਂ ਦੀ ਲੌਂਗੇਵਿਟੀ ਜ਼ਿਆਦਾ ਹੁੰਦੀ ਹੈ ਜੀ।
ਸਰ, ਜਿਹੜੇ ਕਾਰੀਗਰ ਹੈਗੇ ਨੇ ਉਹ ਕਿੱਥੋਂ ਦੇ ਸਪੈਸ਼ਲ ਮੰਗਾਏ ਜਾਂਦੇ ਜਿਹੜੇ ਸਜਾਵਟ ਕਰਦੇ ਨੇ?
ਇਸ ਵੇਲੇ ਜਿਹੜੀ ਸੇਵਾ ਹੋ ਰਹੀ ਹੈ ਉਹਦੇ ਵਿੱਚ 100 ਤੋਂ ਵੱਧ ਕਾਰੀਗਰ ਹਨ, ਜਿਨ੍ਹਾਂ ਦੇ ਮਤਲਬ ਬੇਸ ਕੈਲਕਟਾ ਤੋਂ, ਯੂਪੀ ਤੋਂ ਤੇ ਦਿੱਲੀ ਤੋਂ ਨੇ, ਤੇ ਲੋਕਲ ਵੀ ਥੋੜ੍ਹੇ ਲਾਏ ਨੇ। ਬਾਕੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਸੇਵਾ ਕਰਨ ਵਾਲੇ ਸੇਵਾਦਾਰ ਤਕਰੀਬਨ 200-250 ਸਰੀਰ ਉਹ ਵੀ ਨਾਲ ਲੱਗਾ ਹੈ, ਉਹ ਵੀ ਹੈਲਪ ਆਊਟ ਕਰ ਰਿਹਾ ਹੈਗਾ ਕਿ ਕੋਈ ਫੁੱਲ ਲੈ ਕੇ ਜਾ ਰਿਹਾ ਹੈ, ਕੋਈ ਟੇਬਲਸ ਲੈ ਕੇ ਜਾ ਰਿਹਾ, ਕੋਈ ਹਰ ਤਰ੍ਹਾਂ ਦੀ ਜਿਸ ਤਰ੍ਹਾਂ ਵੀ ਸੇਵਾ ਸਾਰੇ ਰਲ ਮਿਲ ਕੇ ਜਿਹੜੀ ਹੈਗੀ ਹੈ ਸੇਵਾ ਗੁਰੂ ਰਾਮਦਾਸ ਜੀ ਕਰਵਾ ਰਹੇ ਨੇ।